ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ, ਤਾਂ ਸ਼ਰਮ ਕਰਕੇ ਇੱਥੇ ਧਰਨੇ ਤੇ ਡੀ ਪੀ ਆਈ ਮੋਹਾਲੀ ਜ਼ਰੂਰ ਪਹੁੰਚੋ, ਤਾਂ ਜੋ ਇਸ ਸਰਕਾਰ ਤੋਂ ਆਪਾਂ ਜਿਹੜਾ ਹੱਕ ਆਪਣੇ ਹੁਣ ਖੋਹ ਸਕੀਏ, ਕਿਉਂਕਿ ਇੱਕ ਹੱਕ ਲੈਣਾ ਹੁੰਦਾ ਹੈ ਤੇ ਇੱਕ ਹੱਕ ਨੂੰ ਖੋਹਣਾ ਹੁੰਦਾ ਹੈ। ਹੱਕ ਉਦੋਂ ਲਏ ਜਾਂਦੇ ਨੇ ਜਦੋਂ ਸਰਕਾਰ ਆਪਣੇ ਗੱਲਬਾਤ ਸੁਣੇ ਤੇ ਆਪਣੀਆਂ ਗੱਲਾਂ ਬਾਤਾਂ ਤੇ ਗੌਰ ਕਰੇ ਤੇ ਜਿਹੜਾ ਆਪਣਾ ਕੰਮ ਹੈ ਜਿਹੜਾ ਭਰਤੀ ਦਾ, ਉਹ ਪੂਰਾ ਮੁਕੰਮਲ ਕਰੇ। ਪਰ ਸਰਕਾਰ ਉਸ ਪਾਸੇ ਨਹੀਂ ਆ ਰਹੀ। ਹੁਣ ਜਿਹੜਾ ਆਪਾਂ ਨੂੰ ਹੱਕ ਖੋਹਣੇ ਪੈਣਗੇ, ਉਹਨਾਂ ਹੱਕਾਂ ਨੂੰ ਖੋਹਣ ਦੇ ਲਈ ਤੁਹਾਨੂੰ ਸਾਰਿਆਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਪਏਗਾ, ਕਿਉਂਕਿ ਅਸੀਂ ਮਿੰਨਤਾਂ ਬਹੁਤ ਕਰ ਲਈਆਂ, ਅਪੀਲਾਂ ਦਲੀਲਾਂ ਬਹੁਤ ਕਰ ਲਈਆਂ। ਹੁਣ ਉਹ ਸਮਾਂ ਨਹੀਂ ਹੈਗਾ ਕਿ ਵਾਰ-ਵਾਰ ਅਸੀਂ ਤੁਹਾਡੇ ਅੱਗੇ ਅਪੀਲਾਂ ਕਰੀਏ, ਤੁਹਾਡੇ ਅੱਗੇ ਹੱਥ ਜੋੜੀਏ, ਕਿਉਂਕਿ ਰੁਜ਼ਗਾਰ ਤੁਸੀਂ ਆਪਣੀ ਖਾਤਰ ਲੈਣਾ ਹੈ, ਸਾਡੇ ਲਈ ਨਹੀਂ ਲੈਣਾ। ਸੋ ਸ਼ਰਮ ਕਰਕੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ। ਘੱਟੋ ਘੱਟ ਜੇ ਤੁਹਾਨੂੰ ਆਪਣੇ ਰੁਜ਼ਗਾਰ ਦੀ ਨਹੀਂ ਗੀ, ਤਾਂ ਆਪਣੇ ਪੇਰੈਂਟਸ ਦਾ ਮੂੰਹ ਦੇਖੋ। ਉਹਨਾਂ ਨੇ ਜਿਹੜੇ ਤੁਹਾਡੇ ਪ੍ਰਤੀ ਸੁ- ਸੁਪਨੇ ਦੇਖੇ ਹੋਏ ਨੇ ਕਿ ਸਾਡਾ ਬੱਚਾ ਵੀ, ਜਿਹਨੂੰ ਅਸੀਂ ਪੜ੍ਹਾਇਆ ਲਿਖਾਇਆ, ਜਿਹਦੇ ਤੇ ਅਸੀਂ ਪੈਸਾ ਲਾਇਆ, ਉਹਨਾਂ ਨੂੰ ਪੁੱਛੋ ਜਾ ਕੇ ਕਿ ਉਹਨਾਂ ਨੇ ਦਿਹਾੜੀਆਂ ਕਰਕੇ ਕਿੱਥੋਂ ਪੈਸੇ ਇਕੱਠੇ ਕੀਤੇ ਨੇ, ਕਿਵੇਂ ਤੁਹਾਡੀਆਂ ਫੀਸਾਂ ਭਰੀਆਂ ਨੇ, ਕਿਵੇਂ ਤੁਹਾਨੂੰ ਪੜ੍ਹਾਇਆ, ਕਿਵੇਂ ਤੁਹਾਡੇ ਕਾਲਜ ਦੇ ਸ਼ੌਂਕ ਪੂਰੇ ਕੀਤੇ ਨੇ ਤੇ ਕਿਵੇਂ ਉਹਨਾਂ ਨੇ ਜਿਹੜਾ ਤੁਹਾਨੂੰ ਇਹ ਡਿਗਰੀਆਂ ਲੈ ਕੇ ਹਾਸਲ ਕਰਵਾ ਕੇ ਦਿੱਤੀਆਂ ਨੇ, ਜਿਸ ਤੋਂ ਬਾਅਦ ਤੁਸੀਂ ਇਹ ਭਰਤੀ, ਇਹ ਟੈਟ ਦੇ ਪੇਪਰ ਇਹ ਸਾਰੇ ਪਾਸ ਕੀਤੇ ਨੇ। ਤੇ ਅਕੈਡਮੀਆਂ ਦੇ ਜਿਹੜੇ ਫੀਸਾਂ ਨੇ, ਉਹ ਆਪਣੇ ਮਾਂ ਪਿਓ ਤੋਂ ਪੁੱਛੋ ਅੱਜ ਸ਼ਾਮ ਨੂੰ, ਜਾਂ ਹੁਣ ਜਿਹੜਾ ਸਾਥੀ ਵੀ ਸਾਡੀ ਗੱਲਬਾਤ ਸੁਣਦਾ ਹੈ, ਜੇ ਪੇਰੈਂਟਸ ਘਰੇ ਨੇ ਹੁਣੇ ਪੁੱਛ ਲਓ, ਜੇ ਨਹੀਂ ਘਰੇ ਸ਼ਾਮ ਤੱਕ ਆ ਜਾਣਗੇ ਤਾਂ ਸ਼ਾਮ ਨੂੰ ਜ਼ਰੂਰ ਪੁੱਛਿਓ ਜੇ। ਫਿਰ ਤੁਹਾਨੂੰ ਜਿਹੜਾ ਕਿਤੇ ਨਾ ਕਿਤੇ ਸ਼ਾਇਦ ਸ਼ਰਮ ਆ ਜਾਏਗੀ ਤੇ ਤੁਸੀਂ ਇੱਥੇ ਆ ਕੇ ਸਾਡਾ ਸਾਥ ਦੇ ਦੋਗੇ ਤੇ ਆਪਾਂ ਜਿਹੜਾ ਆਪਣਾ ਜਿਹੜਾ ਹੱਕ ਸਰਕਾਰ ਤੋਂ ਖੋਹਣਾ ਹੈ, ਉਹ ਖੋਹ ਲਈਏ। ਸੋ ਜੇ ਤੁਸੀਂ ਸਾਡੇ ਖਾਤਰ ਨਹੀਂ ਆਉਂਦੇ, ਆਪਣੇ ਮਾਂ ਪਿਓ ਦੀ ਖਾਤਰ ਹੀ ਆ ਜਾਓ, ਉਹਨਾਂ ਨੂੰ ਵੀ ਨਾਲ ਲੈ ਕੇ ਆਓ, ਉਹ ਵੀ ਦੇਖਣ ਕਿ ਇੱਥੇ ਕੀ ਚੱਲ ਰਿਹਾ ਹੈ।
ਜਿਹੜੀ ਭਰਤੀ ਹੈ ਉਹ ਕਿਵੇਂ ਪੂਰੀ ਹੋਣੀ ਹੈ, ਸਰਕਾਰ ਜਿਹੜੀ ਹੈ ਉਹ ਕਿਸ ਤਰ੍ਹਾਂ ਇੱਕ ਬੱਚੇ ਨਾਲ, ਇੱਕ ਬੱਚੇ ਦੇ ਮਾਈਂਡ ਨਾਲ ਖੇਡਦੀ ਹੈ, ਉਹ ਚੀਜ਼ਾਂ, ਉਹ ਗੱਲਾਂ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਪਤਾ ਹੋਣੀਆਂ ਚਾਹੀਦੀਆਂ ਨੇ। ਸੋ ਜੇ ਮੈਂ ਕਿਸੇ ਵੈਸੇ ਮੈਂ ਕਿਸੇ ਦੇ ਸਾਥੀ ਨੂੰ ਉਹਦੇ ਤੇ ਲੈ ਕੇ ਉਹਨੂੰ ਗੱਲ ਨਹੀਂ ਕੀਤੀ, ਮੈਂ ਸਾਰੇ ਸਾਥੀਆਂ ਨੂੰ ਇਹ ਗੱਲ ਕਹੀ ਹੈ ਕਿ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ ਉਹ ਜ਼ਰੂਰ ਧਰਨੇ ਤੇ ਆਓ। ਫਿਰ ਵੀ ਕਿਸੇ ਸਾਥੀ ਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ, ਉਸ ਲਈ ਮੈਂ ਮਾਫੀ ਮੰਗਦਾ। ਪਰ ਤੁਸੀਂ ਪਹਿਲਾਂ ਕਹਿੰਦੇ ਸੀ ਉਹਨਾਂ ਨੂੰ ਜੁਆਇਨ ਕਰ ਲੈਣ ਦਿਓ, ਹੁਣ ਉਹ ਸਭ ਕੁਝ ਹੋ ਗਿਆ। ਜੇ ਉਰੇ ਇੱਥੇ ਸਾਥੀ ਬੈਠੇ ਨੇ, ਇਹਨਾਂ ਦੇ ਵੀ ਨਿੱਜੀ ਕੰਮ ਨੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਇਹਨਾਂ ਦੇ ਮਾਪਿਓ ਉਡੀਕਦੇ ਨੇ ਕਿ ਕਦੋਂ ਸਾਡਾ ਬੱਚਾ ਜਿਹੜਾ ਰੁਜ਼ਗਾਰ ਲੈ ਕੇ ਘਰੇ ਆਵੇ, ਆਪਦਾ ਸਵੇਰੇ ਸੱਤ ਵਜੇ ਉੱਠੇ, ਅੱਠ ਵਜੇ ਡਿਊਟੀ ਜਾਵੇ, ਸ਼ਾਮ ਨੂੰ ਘਰੇ ਆ ਜਾਵੇ। ਸੋ ਇੰਨੇ ਕੁ ਸਾਥੀਆਂ ਨਾਲ ਜਿਹੜੀਆਂ ਉਹ ਚੀਜ਼ਾਂ ਨੇ, ਜਿਹੜਾ ਉਹ ਮੁਕਾਮ ਹੈ ਤੁਸੀਂ ਹਾਸਲ ਨਹੀਂ ਕਰ ਸਕਦੇ। ਸੋ ਸਾਥੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤਾਂ ਜੋ ਜਿਹੜੇ ਸਰਕਾਰ ਲਾਰੇ ਲਾ ਰਹੀ ਹੈ ਉਹਨਾਂ ਨੂੰ ਆਪਾਂ ਇੱਕ ਪਾਸੇ ਰੱਖੀਏ ਤੇ ਆਪਾਂ ਜੋ ਵੀ ਅਗਲੇਰੀ ਕਾਰਵਾਈ ਹੈ ਉਸ ਨੂੰ ਸਿਰੇ ਚੜਾਈਏ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਨਾਹਠ ਪਚਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਰਹਿੰਦੀਆਂ ਲਿਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਰਹਿੰਦੀਆਂ ਲਿਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ। ਸਿੱਖਿਆ ਮੰਤਰੀ।